ਸਵਾਗਤ ਆ ਵੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੂੜੀ ਦਾ ਹੈਗਾ ਗਾ ਆਪਣਾ ਲਾਸਟ ਦਿਨ, ਤੇ ਅੱਜ ਆਪਣੇ ਕੋਲ ਵੀ ਪੰਜ ਸੱਤ ਕੁ ਟਰਾਲੀਆਂ ਨੇ, ਤੇ ਆਹ ਟਰਾਲੀਆਂ ਆਪਾਂ ਨੇ ਆਰਾਮ ਨਾਲ ਭਰਨੀਆਂ ਨੇ। ਇੱਕ ਕਿੱਲਾ ਹੈਗਾ ਤੇ 2 ਕਿੱਲੇ ਦੂਜੇ ਖੇਤ ਨੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ 5050 ਡੀ, ਸਵੇਰ ਦਾ ਟਾਈਮ ਹੈਗਾ ਵੀ 9 ਕੁ ਵਜੇ ਹੋਏ ਨੇ, ਸਵੇਰ ਦਾ ਟਾਈਮ ਆ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹ ਕੰਪਨੀ ਵਾਲੇ ਗੇਅਰ 'ਚ ਵੀ ਕਿਵੇਂ ਚੱਲਦਾ ਤੇ ਜਿਹੜਾ 3 ਸਪੀਡ ਕਰਾਇਆ ਹੋਇਆ ਉਹ 'ਚ ਕਿਵੇਂ ਚੱਲਦਾ ਹੈਗਾ। ਵਿਸ਼ਵਕਰਮਾ ਦਾ ਰੀਪਰ ਹੈਗਾ, ਕਿੰਨੇ ਫੁੱਟ ਹੈ ਇਹ ਓਏ? ਉਹ 56 ਇੰਚ। ਤੇ ਆਹ ਟਰਾਲੀ ਉਹ ਥੱਲੇ ਵਾਲੇ ਵਾਹਣ ਚੋਂ ਭਰ ਲਈ ਤੇ ਸਵੇਰੇ ਅਸੀਂ ਐਂ ਲੈ ਆਏ। ਤੇ ਉਹ ਟਰਾਲੀ ਖੜੀ ਹੈ ਇੱਕ, ਤੇ ਲੈ ਚਲਾ ਓਏ। ਆ ਸਾਡੇ ਫੋਰਮੈਨ ਜੀ ਨੂੰ ਮਿਲੋ। ਫੋਰਮੈਨ ਜੀ, ਕਿਵੇਂ ਹੋ?
ਚੱਲ ਵੀ ਚੱਲ।
ਚੱਲ ਬਈ ਚੱਲ। ਓਏ, 1700 ਕਰ ਲਾ। ਫੋਰਮੈਨ ਜੀ ਥੋੜਾ ਜਿਹਾ ਦੱਸ ਕੇ ਆਏ ਨੇਗੇ। ਤੇ ਆਹ ਖੜਾ ਆਪਣਾ ਆਇਸ਼ਰ, ਇਹਦੇ ਨਾਲ ਆਪਾਂ ਗੇੜੇ ਲਾਉਣੇ ਹੁੰਦੇ ਆ। ਆਇਸ਼ਰ। 17 ਦੀ ਪੁਲੀ ਪਾਈ ਹੋਈ ਹੈ ਇਹਦੇ ਬਾਈ, 17 9 ਦੀ, 17 9 ਦੀ ਪੁਲੀ ਆ। ਡਰਾਈਵਰ ਸਾਡਾ ਨਵਾਂ ਥੋੜਾ ਜਿਹਾ, ਅੱਜ ਪਹਿਲਾ ਦਿਨ ਆ ਇਹਦਾ ਜੀ। ਫੋਰਮੈਨ ਸਾਡਾ ਰੋੜੇ ਦੇਖਦਾ ਲਵੇ ਲਵੇ। ਕੁਛ ਨਹੀਂ ਹੁੰਦਾ ਪਰਨੇ ਨੂੰ ਇਹਨੂੰ।
ਪਹਿਲੇ HIGH 'ਚ ਚੱਲ ਰਿਹਾ ਹੈ, ਦੂਜਾ HIGH। ਦੂਜਾ HIGH।
ਉਰੇ ਲੋ, ਉਰੇ HIGH, ਇੱਧਰ ਦੂਜਾ HIGH।
ਸ਼ਾਮ ਦਾ ਟਾਈਮ ਹੋ ਗਿਆ, ਟਰੈਕਟਰ ਚੱਲੀ ਜਾਂਦਾ ਹੈ। ਸੂਰਜ ਛਿਪਣ ਹੋ ਗਿਆ ਬਿਲਕੁਲ। ਲੋ, ਇੱਕ ਉਹ ਫਿਰਦਾ, ਇੱਕ ਆਹ ਬੈਠਾ ਹੈ। ਕਹਿੰਦਾ ਪਹਿਲੇ HIGH 'ਚ ਲਾਊਂਗਾ ਉਹ ਮੋਹ ਉੱਧਰ। ਕਹਿੰਦਾ ਪਹਿਲੇ HIGH 'ਚ ਲਾਊਂਗਾ।
ਆਇਆ ਭੈਣ ਤਵੀਆਂ ਨੇ ਮਗਰ।
ਦੇਖੋ।
ਗੇੜੇ ਦਾ ਦੇਖ ਲਾ, ਦੇਖੀ। ਆਏ ਜਾਂਦਾ ਦੇਖੀ।
ਹੋ ਗਈ, ਭਰ ਗਈ, ਭਰ ਗਈ, ਭਰ ਗਈ। ਕੀ ਮੰਗਾਂਗਾ ਯਾਰ, ਦੂਸਰੀ ਟਰਾਲੀ ਕੁਤਰ ਜੀ ਹੈ, ਚਾਰ ਪੰਡਾਂ ਵੀ ਨਹੀਂ ਹੈਗੀਆਂ।
ਭਰ ਗਈ ਮਿੱਤਰੋ ਟਰਾਲੀ ਵੀ। ਸਵੇਰ ਦਾ ਸਟਾਰਟ ਕਰਿਆ ਹੋਇਆ ਬਲੌਗ, ਤੀਜੇ ਖੇਤ ਆ ਗਏ ਬਦਲ ਕੇ। ਆ ਰਹਿ ਗਿਆ ਇੰਨਾ ਕੁ।